ਪੁਰਾਣੇ ਬਜ਼ੁਰਗ ਕਹਿੰਦੇ ਆ ਵੀ ਜਿਹੜੀ ਰਸੋਈ ਦੇ ਵਿੱਚ ਵਾਰੀ-ਵਾਰੀ ਜੂਠੇ ਭਾਂਡੇ ਹੁੰਦੇ ਰਹਿਣ, ਉਹ ਘਰ ਬਹੁਤ ਜ਼ਿਆਦਾ ਭਾਗਾਂ ਵਾਲਾ ਹੁੰਦਾ ਗਾ। ਜਿਹੜੇ ਘਰ ਵਿੱਚ ਵਾਰੀ-ਵਾਰੀ ਗੰਦੇ ਪੈਰਾਂ ਦੇ ਨਿਸ਼ਾਨ ਪੈਂਦੇ ਰਹਿਣ, ਵਾਰੀ-ਵਾਰੀ ਹੱਸਣ ਖੇਡਣ ਦੀ ਆਵਾਜ਼ ਆਉਂਦੀ ਹੋਵੇ, ਰੋਣ ਦੀ ਆਵਾਜ਼ ਆਉਂਦੀ ਹੋਵੇ ਤੇ ਨੱਚਣ ਟੱਪਣ ਦੀ ਆਵਾਜ਼ ਆਉਂਦੀ ਹੋਵੇ, ਉਹ ਘਰ ਬਹੁਤ ਜ਼ਿਆਦਾ ਭਾਗਾਂ ਵਾਲਾ ਹੁੰਦਾ ਗਾ। ਕਿਉਂਕਿ ਦੋਸਤੋ, ਇਹ ਤਾਂ ਇੱਕ ਸੋਚਣ ਵਾਲੀ ਗੱਲ ਹੈ ਕਿ ਜਿੱਥੇ ਚਾਰ ਬੰਦੇ ਰਹਿਣਗੇ, ਉੱਥੇ ਭਾਂਡੇ ਵੀ ਜੂਠੇ ਹੋਣਗੇ, ਉੱਥੇ ਮਿੱਟੀ ਘੱਟਾ ਵੀ ਅੰਦਰ ਆਊਗਾ, ਪੈਰਾਂ ਦੇ ਨਿਸ਼ਾਨ ਵੀ ਬਣਦੇ ਰਹਿਣਗੇ, ਹੱਸਣ ਖੇਡਣ ਦੀ ਆਵਾਜ਼ ਵੀ ਆਊਗੀ ਤੇ ਰੋਣ ਦੀ ਵੀ ਆਊਗੀ, ਉੱਥੇ ਲੜਾਈ ਝਗੜਾ ਵੀ ਹੋਊਗਾ ਤੇ ਉੱਥੇ ਕੋਈ ਨਾ ਕੋਈ ਬੱਚਾ ਕਿਲਕਾਰੀ ਵੀ ਮਾਰੂਗਾ। ਕਿਉਂਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇਹੋ ਜਿਹੀਆਂ ਬਹੁਤ ਵੱਡੀਆਂ ਵੱਡੀਆਂ ਕੋਠੀਆਂ ਵੇਖੀਆਂ ਨੇ, ਜਿਨ੍ਹਾਂ ਵਿੱਚ ਕਮਰੇ ਤਾਂ 10-15 ਹੁੰਦੇ ਆ, ਪਰ ਉੱਥੇ ਰਹਿਣ ਵਾਲਿਆਂ ਦੀ ਗਿਣਤੀ ਬਹੁਤ ਜ਼ਿਆਦਾ ਘੱਟ ਹੁੰਦੀ ਆ। ਐਡੇ ਵੱਡੇ ਘਰ ਵਿੱਚ ਸਿਰਫ ਇੱਕ ਦੋ ਬੰਦੇ ਹੀ ਰਹਿ ਰਹੇ ਹੁੰਦੇ ਆ ਤੇ ਕੋਈ ਵੀ ਇੱਕ ਦੂਜੇ ਨੂੰ ਬੁਲਾਉਂਦਾ ਤੱਕ ਨਹੀਂ। ਸਾਰੇ ਆਪਣਾ ਆਪਣਾ ਮੋਬਾਈਲ ਲੈ ਕੇ ਆਪਣੇ ਆਪਣੇ ਕਮਰਿਆਂ 'ਚ ਬੈਠ ਜਾਂਦੇ ਆ। ਕੋਈ ਕਿਸੇ ਨੂੰ ਪੁੱਛਦਾ ਵੀ ਨਹੀਂ ਵੀ ਤੂੰ ਕਿਸੇ ਗੱਲੋਂ ਦੁਖੀ ਆ ਜਾਂ ਫਿਰ ਖੁਸ਼ ਆ। ਇਸ ਕਰਕੇ ਐਡੀਆਂ ਵੱਡੀਆਂ ਕੋਠੀਆਂ ਨਾਲੋਂ ਤਾਂ ਉਹ ਦੋ ਕਮਰਿਆਂ ਦਾ ਘਰ ਹੀ ਬਹੁਤ ਚੰਗਾ ਹੁੰਦਾ ਗਾ, ਜਿਹਦੇ ਵਿੱਚ ਹੱਸਦੇ ਵੱਸਦੇ ਲੋਕ ਰਹਿੰਦੇ ਹੋਣ ਤੇ ਆਪਸ ਵਿੱਚ ਇੱਕ ਦੂਜੇ ਦਾ ਦੁੱਖ ਸੁੱਖ ਪੁੱਛਦੇ ਹੋਣ ਤੇ ਖੁੱਲ੍ਹ ਕੇ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਹੋਣ। ਪਰ ਦੋਸਤੋ, ਜੂਠੇ ਭਾਂਡਿਆਂ ਦਾ ਮਤਲਬ ਇਹ ਨਹੀਂ ਹੈਗਾ ਵੀ ਆਪਾਂ ਬਾਰ-ਬਾਰ ਭਾਂਡਿਆਂ ਨੂੰ ਜੂਠੇ ਕਰਕੇ ਉਸੇ ਤਰ੍ਹਾਂ ਹੀ ਰੱਖ ਦੇਈਏ। ਉਹਨਾਂ ਨੂੰ ਸਾਫ਼ ਕਰਨਾ ਵੀ ਓਨਾ ਹੀ ਜ਼ਰੂਰੀ ਹੈ। ਤੇ ਗੰਦੇ ਪੈਰਾਂ ਦੇ ਨਿਸ਼ਾਨ ਹੋਣ ਦਾ ਮਤਲਬ ਇਹ ਨਹੀਂ ਆ ਵੀ ਆਪਾਂ ਉੱਥੇ ਸਾਫ਼ ਸਫਾਈ ਨਾ ਰੱਖੀਏ। ਸਾਫ਼ ਸਫਾਈ ਰੱਖਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜਿੱਥੇ ਸਾਫ਼ ਸਫਾਈ ਹੁੰਦੀ ਆ, ਉੱਥੇ ਹੀ ਰੱਬ ਦਾ ਵਾਸ ਹੁੰਦਾ ਗਾ। ਤੇ ਸਾਰਾ ਦਿਨ ਹੱਸੀ ਜਾਣਾ ਵੀ ਮਾੜੀ ਗੱਲ ਹੈ ਤੇ ਸਾਰਾ ਦਿਨ ਰੋਈ ਜਾਣਾ ਵੀ ਮਾੜੀ ਗੱਲ ਹੈ। ਇਸ ਕਰਕੇ ਹੱਸਣ ਵਾਲੀ ਗੱਲ ਤੇ ਹੱਸਣਾ ਚਾਹੀਦਾ ਹੈ ਤੇ ਰੋਣ ਵਾਲੀ ਗੱਲ ਤੇ ਰੋਣਾ ਚਾਹੀਦਾ ਹੈ। ਤੇ ਬਾਕੀ ਜੇ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ।